ਖਲਾਰਾ ਵੀ ਬਾਈ। ਕੋਈ ਚੱਕ ਮੈਂ ਲਾ, ਹੌਲੀ ਹੌਲੀ ਕਰ, ਬ੍ਰੇਕ ਮਾਰ ਓਏ।
ਬਹੁਤ ਅੱਛੇ ਬਾਈ।
ਬਹੁਤ ਅੱਛੇ ਬਾਈ।
ਪੰਜਾਬੀ ਸੁਣਾ ਦੋ ਕੋਈ ਯਾਰ।
ਹਾਂ, ਰੋਕੋ ਇਹਨੂੰ, ਪੈਂਟ ਨਾ ਮਾਰੀ।
ਬਹੁਤ ਅੱਛੇ ਸ਼ਾਹਰੁਖ ਖਾਨ। ਹੈਂ
ਕੀ ਬਾਤ ਹੈ।
ਤੂੰ ਮਾਰ ਲੈ ਤਾਂ ਮੈਨੂੰ ਮਾਰ ਲੈ।
ਉਹ ਰੋਡ ਅੱਗੇ ਥੋੜੀ ਜਾਣਾ, ਗਾਣਾ ਸੁਣਨ ਨੂੰ ਤਾਂ ਆਪਾਂ।
ਚੁੱਪ
ਬਹੁਤ ਅੱਛੇ ਸ਼ਾਹਰੁਖ ਖਾਨ।
ਓਏ, ਖੜ ਜਾਓ।
ਸ਼ਾਹਰੁਖ ਖਾਨ।
ਸ਼ਾਹਰੁਖ ਖਾਨ ਆ ਮੁੰਡੇ ਦਾ ਨਾਮ। ਇਹਦਾ ਅਲੱਗ ਬਣਾਈ ਵਲੌਗ ਵੀ।
ਆਹ ਬਹੁਤ ਵਧੀਆ ਬਾਈ, ਫੁੱਲ ਇੰਜੋਏ, ਬਹੁਤ ਵਧੀਆ ਆਵਾਜ਼ ਬਾਈ, ਘੈਂਟ ਗੱਲਬਾਤ, ਘੈਂਟ ਇੰਜੋਏ।
ਬਹੁਤ ਅੱਛੀ ਆਵਾਜ਼ ਹੈ ਯਾਰ ਆਪਕੀ। ਵਾਇਸ ਆਫ ਪੰਜਾਬ ਪੇ ਭੇਜੇਂਗੇ उसको अब। ਰਿਕਾਰਡ ਕਰਨਾ, ਸਾਈਨ ਕਰਨਾ ਬੌਸ ਨੂੰ ਪੁੱਛ ਲਓ।
ਸਾਈਨ ਕਰਨਾ ਬੋਸ ਨੂੰ।
ਬਹੁਤ ਸਾਹਿਬ ਸਾਈਨ ਕਰਾਉਣਾ ਇਹ ਬੰਦਾ ਆਪਾਂ ਤੁਹਾਡੇ ਕੋਲ ਹੁਣ ਬਾਈ ਸੈਕਿੰਡ ਵਾਲੇ।
ਵਾਇਸ ਰੈਕਡ ਤੁਸੀਂ ਵੀ ਸੁਣ ਲਓ। ਥੋੜੀ ਹੋ ਜਾਂਦੀ ਹੈ।
ਜੱਸ ਏ ਜਵਾਏ
ਏ ਜਵਾਈ ਕਰ ਜੱਟ ਸਾਹਿਬ।
ਗੋਡੇ ਸਿੱਧੇ ਕਰ ਪਹਿਲਾਂ ਤੂੰ, ਤੇਰੇ ਪੈਂਟ ਹੀ ਗੰਦੀ ਹੋ ਗਈ ਭੈਣ ਚੋ ਵੱਜ ਵੱਜ ਕੇ ਉਹ।
ਕੋਈ ਨਹੀਂ, ਕੋਈ ਨਹੀਂ।
ਕੋਈ ਨੀ, ਧੋ ਲਾਂਗੇ ਸਾਲੀ ਨੂੰ।
ਜੱਟ ਸਾਹਿਬ
ਲੋ ਵੀ ਚੱਲ ਰਹੀ ਟ੍ਰੇਨ ਸੁਖਨਾ ਲੇਕ ਤੇ। ਬਹੁਤ ਘੈਂਟ ਘੈਂਟ ਰਾਈਡਾਂ ਹੁਣ ਬਹੁਤ ਨਵੀਆਂ ਲਾਤੀਆਂ ਇਹਨਾਂ ਨੇ ਰਾਈਡਾਂ, ਬਹੁਤ ਸੋਹਣੀਆਂ, ਬੱਚਿਆਂ ਦਾ ਵਧੀਆ ਇੰਜੋਏ ਹੁੰਦਾ।
ਛੱਡ ਰਹਿਣ ਦੇ, ਕਾਹਨੂੰ ਪੈਸੇ ਖਰਾਬ ਕਰਦੇ ਹੁਣ ਲੈ ਚੱਲੀਏ।
ਨਾ ਨਾ ਹੁਣ ਇਹਨੂੰ ਸਤਾਰਾਂ ਹੀ ਦਿਖਾਉਂਦੇ ਆ,
ਸਤਾਰਾਂ ਚ ਮੇਲਾ ਦੇਖਦੇ
ਯਾਰ, ਮੈਂ ਕੁਲਫੀ ਉਹ ਸੌਫਟੀ ਖਾਣੀ ਹੈ।
ਉੱਥੇ ਹੀ ਆਉਂਗੇ ਸਤਾਰਾਂ ਚ।
ਤੈਨੂੰ ਸਤਾਰਾਂ ਹੀ ਦਿਖਾਉਂਦੇ ਆ ਸੌਫਟੀ। ਬਹੁਤ ਵਧੀਆ ਇੰਜੋਏ।
ਇੱਥੇ ਵਧੀਆ ਫਰੈਸ਼ ਨੇ।
ਅੱਜ ਤਾਂ ਰਸ਼ ਬਹੁਤ ਆ ਨਾ। ਹਾਂ ਜੱਸ, ਭੀੜ ਭੜੱਕਾ ਚੰਗਾ ਅੱਜ। ਇੱਕ ਮਿੰਟ ਆਈ, ਮੈਂ ਕਿਹਾ ਭੀੜ ਭੜੱਕਾ ਚੰਗਾ।
ਔਰ ਮੈਂ ਗੱਡੀ ਚਲਾਣੀ ਹੈ। ਫਿਲਹਾਲ ਮੈਂ ਗੱਡੀ ਗੱਡੀ ਚਲਾਣੀ ਫਿਲਹਾਲ ਮੈਂ ਗੱਡੀ।
ਆ ਜਾ ਪੁੱਤ, ਹੁਣ ਤੂੰ ਆ ਜਵਾਕ ਥੋੜੀ ਰਹਿ ਗਿਆ ਤੂੰ ਗੱਡੀ ਚਲਾਉਣ ਨੂੰ, ਦੱਸ ਮੈਨੂੰ।
ਪਲੀਜ਼ ਯਾਰ।
ਹੈਂ
ਤੂੰ ਆ ਵੀ ਘੈਂਟ ਚੀਜ਼ ਆ ਨਾ।
ਆ ਵੀ ਆਰ ਹੈ, ਹਾਂ
ਕੀ ਕਹਿੰਦੇ ਇਹਨੂੰ?
ਕੀ ਹੈ ਇਹ?
ਵੀ ਆਰ।
ਇਹ ਕੀ ਹੁੰਦਾ ਵਿੱਕੀ?
ਇਹ 'ਚ ਨਾ ਇਹ 'ਚ ਨਾ ਇੱਕ ਵਾਰ ਨਾ ਮਤਲਬ ਇੰਨਾ ਫੀਲ ਹੁੰਦਾ ਨਾ, ਜੇ ਆਪਾਂ ਮੌਨਸਟਰ ਨਾਲ ਲੜ ਰਹੇ ਹਾਂ ਨਾ, ਆਪਾਂ ਨੂੰ ਸੱਚੀ ਚ ਫੀਲ ਆਊਗਾ ਕਿ ਆਪਾਂ ਮੌਨਸਟਰ ਨਾਲ ਲੜ ਰਹੇ ਹਾਂ
ਹਾਂ, ਲੜ ਰਹੇ ਐ।
ਜੀ। ਇਹਦਾ ਨਾ ਹਿੱਲੂਗਾ ਕੁਰਸੀ ਦੀ, ਇਹ ਹਿੱਲੂਗੀ ਜੇ ਆਪਾਂ ਫਾਇਰ ਕਰੂੰਗੇ। ਜੇ ਆਪਾਂ ਆਪਾਂ ਕੋਈ ਫਾਇਰ ਕਰੂੰਗਾ, ਆਪਾਂ ਉਹ ਥੋੜਾ ਜਿਹਾ ਹਾਰਟ ਦਾ ਲੱਗੂਗਾ।
ਓਕੇ Okay okay.
ਉਹ ਲਹਿਜ ਤਾਂ ਹੋਵੇ ਨਾ ਵੀ ਵਰਗੇ ਹੋਣੀ ਮੈਂ
ਚੱਕ ਖਾ ਕੁਲਫੀ, ਖਾ ਬਈ ਕੁਲਫੀ।
ਹੈ।
ਆਈਸਕ੍ਰੀਮ ਬਾਅਦ ਚੋਂ ਖਾਣੇ ਆ ਕੇ। ਆ ਜਾ ਫਿਰ, ਜਾ ਆ ਜਾ, ਉੱਧਰ ਨੂੰ ਹੋ ਕੇ ਚੜੋ।
ਉੱਥੇ ਖਾਲੀ ਸਤਾਰਾਂ ਮਾਰਿਆ।
ਆ ਆਪਣਾ ਰਸਤਾ ਓਏ।